ਚੋਣਾਂ ਖਤਮ ਹੋਣ ਤੋਂ ਬਾਅਦ ਲਗਾਤਾਰ ਸਿਆਸਤਦਾਨਾਂ ਦੇ ਵੱਲੋਂ ਦਰਬਾਰ ਸਾਹਿਬ ਪਹੁੰਚ ਕੇ ਆਸ਼ੀਰਵਾਦ ਲਿਆ ਜਾ ਰਿਹਾ ਹੈ ਨਤਮਸਤਕ ਹੋ ਰਹੇ ਨੇ ਉੱਥੇ ਹੀ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਦਰਬਾਰ ਸਾਹਿਬ ਪਹੁੰਚੇ ਤੇ ਨਤਮਸਤਕ ਹੋਣ ਤੋਂ ਬਾਅਦ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਅਤੇ ਕੱਲੂ ਕਾਰੇ ਦਿਹਾੜੀ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਚੋਣ ਹਾਰਨ ਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਉਹਨਾਂ ਨੇ ਕਿਹਾ ਕਿ ਸਿੱਖ ਮੈਨੂੰ ਕਦੇ-ਕਦੇ ਟਾਲ ਦਿੰਦੇ ਨੇ ਜੇਕਰ ਮੈਂ ਚੋਣ ਜਿੱਤ ਜਾਂਦਾ ਤਾਂ ਸ਼ਾਇਦ ਅੱਜ ਮਾਹੌਲ ਕੁਝ ਹੋਰੀ ਹੁੰਦਾ ਮਹਾਨ ਦਿਨ ਜਦ ਹਿੰਦੂਤਵਾਦ ਤੇ ਇੰਡੀਆ ਨੇ ਆਪਣਾ ਅਕਾਰ ਅਕਰਾਰ ਸਿੱਖਾਂ ਦੀ ਹਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲਾਨਤ ਸਿਈਆਂ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾ ਅਹਿਮਦ ਸਾਹਿਬ ਦਾਲੀ ਨੇ 1762 ਦੇ ਵਿੱਚ ਕੀਤਾ ਸੀਗਾ ਅਹਿਮਦ ਸਾਹਿਬ ਦੇ ਲਈ ਦਾ ਕੱਖ ਨਹੀਂ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਇਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸਨੇ ਹਿੰਦੂ ਬੋਰਗੈਂਟਿਨ ਉਤਖਣਾਂ ਸੇ ਜਿਹੜੇ ਜਿਹੜੇ ਸਿੱਖ ਹੈ ਇਹ ਬਹੁਤ ਝੰਬੜੇ ਹੋਏ ਆ ਇਨਨ ਨੂੰ ਇੱਕ ਅਸੀਸ ਸਬਕ ਸਿਖਾਉਣਾ ਉਸ ਨੇ ਅੱਜ ਦੇ ਦਿਨ ਟੈਂਕਾਂ ਟੋਪਾ ਸਪੈਸ਼ਲ ਫੋਰਸੇਸ ਹੈਲੀਕਾਪਟਰ ਗਨਸ਼ਿਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਦਰبار صاحب ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਾ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸੰਤ ਜਰਨੈਲ ਸਿੰਘ ਭਿੰਡਾਵਾਲੇ 72 ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਐ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਗ ਸਿੰਘ ਵੀ ਇਸ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ ਖਾਰਾ ਸਿੰਘ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂਦੀ ਹਕੂਮਤ ਲਈ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂਦੀ ਹਕੂਮਤ ਭੇਸ਼ੱਕ ਭਾਜਪਾ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇਹ ਗੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਤੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਜੈਨੇਡਾ ਦੇ ਵਿੱਚ ਹਰਦੀਪ ਸਿੰਘ ਨੱਜਰ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰਿਪੂ ਜਮਨ ਸਿੰਘ ਮਾਲਿਕ ਨੂੰ ਮਾਰਤਾ ਕੈਨੇਡਾ ਦਾ ਵੀ ਵਿੱਚ ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੇ ਮੈਂ ਐਚ ਦੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ ਇੱਕ ਮਿਤ샤 ਇੱਕ ਜੈ ਸ਼ੰਕਰ ਇੱਕ ਡੋਇਲ ਰੌਦਾ ਮੁਖੀ ਤੇ ਸਾਬਕਾ ਰੌਦਾ ਮੁਖੀ ਗੋਲ ਉਹਦੇ ਤੇ ਕਤਲ 200 302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਚ ਮੋਤੀ ਤੇ ਹਿੰਦੂ ਹੁਕਮਤ ਦੇ ਖਰਾਫ ਸੋਏ ਸਾਰੀਆਂ ਚੀਜ਼ਾਂ ਹੈਗੀਆਂ